ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪੰਥ ਅਕਾਲੀ ਦੇ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਜਿਸ ਵਿਸ਼ੇ ਤੇ ਗੱਲ ਕਰਨ ਲੱਗਾ, ਉਹ ਵਿਸ਼ਾ ਇਹ ਆ ਕਿ ਪੰਜਾਬ ਦੇ ਵਿੱਚ ਜੋ ਕੁਛ ਰੋਜ਼ ਦੇ ਰੋਜ਼ ਦਿਨ ਵਾਪਰ ਰਿਹਾ ਵਾ, ਤੁਸੀਂ ਸਾਰੇ ਹੀ ਉਸ ਗੱਲ ਨੂੰ ਭਲੀ ਭਾਂਤ ਜਾਣਦੇ ਹੋ। ਔਰ ਪਿਛਲੇ ਦਿਨੀਂ ਕੁੰਵਰ ਵਿਜੇ ਪ੍ਰਤਾਪ ਜੀ ਨੂੰ ਪਾਰਟੀ ਤੋਂ ਬਾਹਰ 5 ਸਾਲ ਲਈ ਕੱਢਿਆ ਗਿਆ ਵਾ, ਮੁਲਤਵੀ ਕੀਤਾ ਗਿਆ ਵਾ। ਤੇ ਉਹਦੇ ਉੱਪਰ ਕੁਝ ਲੀਡਰਾਂ ਦੇ ਮੈਂ ਬਿਆਨ ਸੁਣ ਰਿਹਾ ਸੀ ਤੇ ਉਹਨਾਂ ਦੇ ਉੱਤੇ ਪ੍ਰਤੀਕਰਮ ਦੇਣ ਲਈ ਮੈਂ ਲਾਈਵ ਹੋਇਆ ਵਾਂ ਕਿ ਮੈਂ ਕੱਲ੍ਹ ਸਾਡੇ ਜਿਹੜੇ ਕੁਲਦੀਪ ਧਾਰੀਵਾਲ ਜੀ ਆ ਮੰਤਰੀ, ਉਹਨਾਂ ਦਾ ਇੱਕ ਬਿਆਨ ਸੁਣ ਰਿਹਾ ਸੀ ਕਿਸੇ ਚੈਨਲ ਦੇ ਉੱਤੇ ਕਿ ਕੁੰਵਰ ਵਿਜੇ ਪ੍ਰਤਾਪ ਜੀ ਉਹਨਾਂ ਨੇ ਪਾਰਟੀ ਦੇ ਜੋ ਰੂਲ ਆ ਉਹਨਾਂ ਨੂੰ ਫੋਲੋ ਨਹੀਂ ਕੀਤਾ ਤੇ ਤਾਂ ਕਰਕੇ ਪਾਰਟੀ ਨੂੰ ਇਹ ਕਾਰਵਾਈ ਕਰਨੀ ਪਈ। ਮੈਂ ਧਾਰੀਵਾਲ ਸਾਹਿਬ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ ਕਿ ਧਾਰੀਵਾਲ ਸਾਹਿਬ, ਜਿਸ ਦਿਨ 17 ਦੇ ਵਿੱਚ ਆਮ ਆਦਮੀ ਪਾਰਟੀ ਪ੍ਰਚਾਰ ਕਰਦੀ ਸੀ, ਸੁਪਰੀਮੋ ਕੇਜਰੀਵਾਲ ਸਾਹਿਬ, ਭਗਵੰਤ ਮਾਨ ਸਾਹਿਬ, ਸੰਜੇ ਸਿੰਘ, ਜਰਨੈਲ ਸਿੰਘ, ਜਿੰਨੇ ਵੀ ਲੀਡਰ ਸੀ ਜਿਨ੍ਹਾਂ ਨੂੰ ਉਸ ਟਾਈਮ ਤੇ 17 ਦੇ ਵਿੱਚ ਉਹਨਾਂ ਨੂੰ ਮਿਲੇ ਵੀ ਔਰ ਉਹਨਾਂ ਦੇ ਨਾਲ ਤੁਹਾਡੀ ਪਾਰਟੀ ਵਾਸਤੇ ਪ੍ਰਚਾਰ ਵੀ ਕੀਤਾ। ਉਸ ਦਿਨ ਤਾਂ ਤੁਸੀਂ ਕਹਿੰਦੇ ਸੀ ਕਿ ਇਹ ਆਮ ਲੋਕਾਂ ਦੀ ਪਾਰਟੀ ਆ, ਹਰ ਇੱਕ ਬੰਦੇ ਨੂੰ ਗੱਲ ਕਰਨ ਦਾ ਹਰ ਇੱਕ ਬੰਦੇ ਨੂੰ ਅਧਿਕਾਰ ਆ, ਹਰ ਇੱਕ ਬੰਦਾ ਪੰਜਾਬ ਦਾ ਮੁੱਦਾ ਚੁੱਕ ਸਕਦਾ। ਪਰ ਇਹ ਜਿਹੜਾ ਰੂਲ ਆ ਜਿਹੜਾ ਤੁਸੀਂ ਕਹਿ ਰਹੇ ਜੋ ਕਿ ਫੋਲੋ ਨਹੀਂ ਕੀਤਾ, ਇਹ ਰੂਲ ਪਾਰਟੀ ਨੇ ਕਦੋਂ ਬਣਾਇਆ ਸੀ ਤੇ ਕਿਸ ਟਾਈਮ ਤੇ ਬਣਾਇਆ ਸੀ ਕਿ ਪਾਰਟੀ ਦੇ ਜੇ ਲੀਡਰ ਕਹਿਣ ਕਿ ਤੁਸੀਂ ਖੂਹ 'ਚ ਡਿੱਗ ਜਾਓ ਤੇ ਪੰਜਾਬ ਖੂਹ 'ਚ ਡਿੱਗ ਜੇ? ਕਿਉਂਕਿ ਇਹ ਗੱਲਾਂ ਜਿਹੜੀਆਂ ਵਾ ਕਿਸੇ ਹੱਦ ਤੱਕ ਮੰਨਣਯੋਗ ਨਹੀਂ ਗੀਆਂ ਕਿ ਉਹਨਾਂ ਨੇ ਪਾਰਟੀ ਦੇ ਰੂਲਾਂ ਨੂੰ ਫੋਲੋ ਨਹੀਂ ਕੀਤਾ ਤਾਂ ਪਾਰਟੀ ਨੇ ਬਾਹਰ ਕੱਢ ਦਿੱਤਾ। ਕਿਉਂਕਿ ਪੰਜਾਬ ਦੇ ਲੋਕ ਖੁਦ ਜਾਣਦੇ ਆ ਕਿ ਪੰਜਾਬ ਨੂੰ ਕਿਵੇਂ ਪੈਰਾਂ ਸਿਰ ਕਰਨਾ ਵਾ, ਪੰਜਾਬ ਦੇ ਕੀ ਮੁੱਦੇ ਆ, ਪੰਜਾਬ ਦੀਆਂ ਕੀ ਮੰਗਾਂ ਵਾ, ਪੰਜਾਬ ਅੱਜ ਕਿਹੜੇ ਦੌਰ ਦੇ ਵਿੱਚ ਗੁਜ਼ਰ ਰਿਹਾ ਵਾ। ਇਹ ਗੱਲ ਦੁਨੀਆ ਤੋਂ ਲੁਕੀ ਛਿਪੀ ਨਹੀਂ ਗੀ। ਮੈਂ ਨਾਲ ਦੀ ਨਾਲ ਇਹ ਗੱਲ ਪੁੱਛਣਾ ਚਾਹੁੰਦਾ ਕਿ ਪੰਜਾਬ ਦੇ ਨਾਲ ਜਿਹੜੇ ਤੁਸੀਂ ਕੀਤੇ ਵਾਅਦੇ ਸੀ, ਭਾਵੇਂ ਉਹ ਵਾਅਦਾ ਐਜੂਕੇਸ਼ਨ ਦਾ ਸੀ, ਭਾਵੇਂ ਉਹ ਵਾਅਦਾ ਹੈਲਥ ਸੰਬੰਧੀ ਸੀ ਤੇ ਚਾਹੇ ਉਹ ਵਾਅਦਾ ਬੇਅਦਬੀਆਂ ਦੇ ਹੋਏ ਮਸਲਿਆਂ ਦਾ ਸੀ ਔਰ ਨਸ਼ਿਆਂ ਦਾ ਵੀ ਸੀ। ਚਲੋ ਠੀਕ ਆ, ਸਰਕਾਰ ਨਸ਼ਿਆਂ ਦੇ ਉੱਤੇ ਜਿਹੜਾ ਕੰਮ ਕਰ ਰਹੀ ਹੈ, ਲੋਕ ਵੀ ਉੱਥੇ ਸਹਿਯੋਗ ਦੇ ਰਹੇ ਆ, ਪਰ ਕਿਤੇ ਨਾ ਕਿਤੇ ਇੱਕ ਮੁੱਦੇ ਨੂੰ ਲੈ ਕੇ ਦੂਸਰੇ ਮੁੱਦਿਆਂ ਦੇ ਉੱਤੇ ਜੇ ਕੋਈ ਗੱਲ ਕਰ ਦਿੱਤਾ ਦੀ ਕੋਸ਼ਿਸ਼ ਕਰਦਾ ਵਾ, ਤੁਸੀਂ ਉਹਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਜੋ ਕਿ ਜੀ ਅਸੀਂ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਵਾ, ਇਹ ਸਾਡੇ ਵਿੱਚ ਜਿਹੜਾ ਵਾ ਇੰਟਰਫੇਅਰ ਕਰਦੇ ਆ, ਅਸੀਂ ਤਾਂ ਇਹਨਾਂ ਲੋਕਾਂ ਤੇ ਕਾਰਵਾਈ ਕਰ ਰਹੇ ਹਾਂ। ਨਹੀਂ, ਇਹ ਗੱਲਾਂ ਸੋਭਦੀਆਂ ਨਹੀਂ ਗੀਆਂ ਔਰ ਨਾ ਇਹ ਗੱਲਾਂ ਜਿਹੜੀਆਂ ਕਰਨ ਲਾਇਕ ਆ। ਠੀਕ ਆ, ਸੱਤਾ ਦੀ ਪਾਵਰ ਦੇ ਵਿੱਚ ਆ ਕੇ ਬੰਦਾ ਕੁਛ ਵੀ ਕਰ ਸਕਦਾ ਵਾ, ਪਰ ਇੱਕ ਗੱਲ ਦੱਸ ਦੇਣੀ ਚਾਹੁੰਦਾ ਵਾਂ ਕਿ ਸੱਤਾ ਦਵਾਉਣ ਵਾਲੇ ਲੋਕ ਸੱਤਾ ਖੋਹਣ ਦੀ ਜਾਂਚ ਵੀ ਉਹਨਾਂ ਨੂੰ ਹੈਗੀ ਆ ਵੀ ਸੱਤਾ ਕਿਵੇਂ ਖੋਹਣੀ ਆ। ਠੀਕ ਆ, ਕੁਝ ਲੋਕ ਤੁਹਾਡੀਆਂ ਗੱਲਾਂ ਦੇ ਨਾਲ ਸਹਿਮਤ ਆ ਤੇ ਤੁਹਾਨੂੰ ਲੱਗਦਾ ਵਾ ਕਿ ਜੋ ਕੁਛ ਹੋ ਰਿਹਾ ਵਧੀਆ ਹੋ ਰਿਹਾ ਵਾ, ਪਰ ਮੈਂ ਇਹ ਗੱਲ ਕਹੂੰਗਾ ਕਿ ਜਿੰਨਾ ਚਿਰ ਅਸੀਂ ਆਪਣੀ ਦੂਰ ਅੰਦੇਸ਼ੀ ਦੇ ਨਾਲ ਮੁੱਦਿਆਂ ਨੂੰ, ਲੋਕਾਂ ਦੀਆਂ ਭਾਵਨਾ ਨੂੰ ਨਹੀਂ ਦੇਖਦੇ, ਓਨਾ ਚਿਰ ਕਿਸੇ ਵੀ ਚੀਜ਼ ਤੇ ਮੋਹਰ ਨਹੀਂ ਲਾਈ ਜਾ ਸਕਦੀ। ਔਰ ਜੋ ਕੁਛ ਪੰਜਾਬ ਦੇ ਨਾਲ ਵਾਪਰ ਰਿਹਾ ਵਾ, ਮੈਨੂੰ ਲੱਗਦਾ ਵਾ ਕਿ ਉਹ ਜਾਇਜ਼ ਨਹੀਂ ਗਾ, ਨਜਾਇਜ਼ ਆ। ਹਾਂ, ਠੀਕ ਆ, ਤੁਸੀਂ ਕਾਰਵਾਈਆਂ ਕਰੋ, ਪਰ ਪੰਜਾਬ ਦੇ ਲੋਕਾਂ ਦੇ ਨਾਲ ਜਿਹੜੀ ਧੱਕੇਸ਼ਾਹੀ ਛੋਟੇ ਲੈਵਲ ਤੇ ਹੁੰਦੀ ਪਈ ਆ, ਪੰਜਾਬ ਦੇ ਵਿੱਚ ਬਹੁਤ ਸਾਰੇ ਮੁੱਦੇ ਆ ਜਿਨ੍ਹਾਂ ਨੂੰ ਦਬਾਇਆ ਗਿਆ ਵਾ, ਬਹੁਤ ਸਾਰੇ ਹੋਰ ਜਿਵੇਂ ਕਹਿ ਦਈਏ ਲੋਕਾਂ ਦੀਆਂ ਮੰਗਾਂ ਸੀ ਜਿਨ੍ਹਾਂ ਨੂੰ ਦਬਾਇਆ ਗਿਆ ਵਾ। ਸਿਰਫ ਇੱਕ ਮੁੱਦਾ ਟ੍ਰੈਂਡਿੰਗ ਤੇ ਚਲਾਇਆ ਜਾ ਰਿਹਾ, ਉਹ ਚਲਾਇਆ ਜਾ ਰਿਹਾ ਯੁੱਧ ਨਸ਼ਿਆਂ ਵਿਰੁੱਧ। ਉਹ ਮੁੱਦਾ ਤੁਹਾਡਾ ਚਲੋ ਕਾਬਲੇ ਤਾਰੀਫ ਆ, ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਮਾਨ ਸਾਹਿਬ, ਧਾਰੀਵਾਲ ਸਾਹਿਬ ਔਰ ਸਾਰੀ ਮਿਨਿਸਟਰੀ ਨੂੰ ਕਿ ਤੁਸੀਂ ਪੰਜਾਬ ਦੇ ਲੋਕਾਂ ਨਾਲ ਹੋਰ ਵੀ ਵਾਅਦੇ ਬੜੇ ਕੀਤੇ ਸੀ। ਪਿੰਡਾਂ ਦੇ ਵਿਕਾਸ ਦੀ ਗੱਲ ਕੀਤੀ ਸੀ, ਪਿੰਡਾਂ ਦੇ ਵਿੱਚ ਹੈਲਥ ਸਿਸਟਮ ਨੂੰ ਸਹੀ ਕਰਨ ਦੀ ਗੱਲ ਕੀਤੀ ਸੀ, ਪਿੰਡਾਂ ਦੇ ਵਿੱਚ ਜਿਹੜੇ ਲੋਕ ਗਲੀਆਂ ਨਾਲੀਆਂ 'ਚ ਫਸੇ ਸੀ ਉਹਨਾਂ ਚੋਂ ਬਾਹਰ ਕੱਢਣ ਦੀ ਗੱਲ ਕੀਤੀ ਸੀ, ਔਰ ਜਿਹੜੇ ਟੀਚਰ ਕੱਚੇ ਸੀ ਉਹਨਾਂ ਨੂੰ ਪੱਕੇ ਕਰਨ ਦੀ ਗੱਲ ਕੀਤੀ ਸੀ, ਔਰ ਜਿਹੜੇ ਬੇਰੁਜ਼ਗਾਰ ਨੌਜਵਾਨ ਹੈ ਉਹਨਾਂ ਨੂੰ ਮਹੀਨੇ ਦਾ 2500 ਰੁਪਈਆ ਭੱਤਾ ਦੇਣ ਦੀ ਗੱਲ ਕੀਤੀ ਸੀ, ਔਰ ਬੀਬੀਆਂ ਨੂੰ 1000 ਰੁਪਈਆ ਦੇਣ ਦੀ ਗੱਲ ਕੀਤੀ ਸੀ। ਤੇ ਬਹੁਤ ਸਾਰੇ ਮੁੱਦਿਆਂ ਤੇ ਤੁਸੀਂ ਜਿਹੜੀਆਂ ਵੋਟਾਂ ਮੰਗੀਆਂ ਸੀ। ਸਿਰਫ ਇਹ ਨਹੀਂ ਸੀ ਕਿ ਸਿਰਫ ਬਿਜਲੀ ਦੇ ਬਿੱਲ ਮਾਫ ਕਰ ਦੇਣੇ, ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕਰ ਲੈਣਾ, ਤੇ ਇਹ ਦੋ ਮੁੱਦਿਆਂ ਦੇ ਉੱਤੇ ਲੋਕ ਤੁਹਾਡੇ ਤੇ ਸਹਿਮਤ ਹੋ ਜਾਣਗੇ। ਇਹ ਤੁਸੀਂ ਭੁੱਲ ਜਾਓ ਕਿ ਲੋਕ ਅੱਜ ਚੁੱਪ ਆ। ਕਾਰਨ ਕੀ ਆ ਕਿ ਹਰ ਇੱਕ ਬੰਦਾ ਤੁਹਾਡੇ ਅਗਾੜੀ ਬੋਲ ਨਹੀਂ ਸਕਦਾ, ਕਿਉਂਕਿ ਹਰ ਇੱਕ ਬੰਦਾ ਆਪਣੀ ਮਿਹਨਤ ਕਰਕੇ ਪ੍ਰਸ਼ਾਦਾ ਛਕ ਰਿਹਾ ਵਾ। ਔਰ ਮੈਂ ਗੱਲ ਕਹਿਣੀ ਚਾਹੁੰਦਾ ਵਾਂ ਕਿ ਸੱਚ ਬੋਲਣ ਤੋਂ ਸਾਨੂੰ ਗੁਰੇਜ਼ ਨਹੀਂ ਕਰਨਾ ਚਾਹੀਦਾ।
ਕਿਸੇ ਦੇ ਨਾਲ ਵੀ ਜ਼ਾਤੀ ਤੌਰ ਤੇ ਧੱਕਾ ਹੁੰਦਾ ਤੇ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਉਸ ਚੀਜ਼ ਦਾ ਵਿਰੋਧ ਕਰਨਾ ਚਾਹੀਦਾ ਵਾ। ਔਰ ਜਿਹੜੀਆਂ ਸਰਕਾਰ ਦੀਆਂ ਕਮੀਆਂ, ਉਹਨਾਂ ਨੂੰ ਮੀਡੀਆ ਦੇ ਸਾਹਮਣੇ, ਸੋਸ਼ਲ ਮੀਡੀਆ ਇੱਕ ਬਹੁਤ ਵੱਡਾ ਪਲੇਟਫਾਰਮ ਆ, ਉਹਦੇ ਤੇ ਲੈ ਕੇ ਆਉਣਾ ਚਾਹੀਦਾ ਵਾ। ਔਰ ਇਹਨਾਂ ਨੂੰ ਕਿਸੇ ਵੀ ਚੀਜ਼ ਦਾ ਬਹਾਨਾ ਨਹੀਂ ਦੇਣਾ ਚਾਹੀਦਾ। ਠੀਕ ਆ, ਜਿਹੜੇ ਇਹਨਾਂ ਦੇ ਨਾਲ ਇਹਨਾਂ ਦੇ ਸਮਰਪਕ ਹੈਗੇ ਆ, ਸਪੋਰਟ ਕਰਨ ਵਾਲੇ ਲੋਕ, ਉਹ ਜੀ ਸਦਕੇ ਕਰਨ, ਪਰ ਜਿਹੜੇ ਲੋਕਾਂ ਨੂੰ ਪਤਾ ਵਾ ਕਿ ਇਹ ਕਿਤੇ ਨਾ ਕਿਤੇ ਪੰਜਾਬ ਦੇ ਨਾਲ ਧੱਕਾ ਹੋ ਰਿਹਾ ਵਾ, ਉਹ ਜ਼ਰੂਰ ਜਾਗੋ ਔਰ ਪੀਸਫੁਲੀ, ਸ਼ਾਂਤਮਈ ਤਰੀਕੇ ਨਾਲ, ਡਿਸਿਪਲਨ ਦੇ ਵਿੱਚ ਰਹਿ ਕੇ ਇਹਨਾਂ ਦਾ ਵਿਰੋਧ ਵੀ ਕਰਨਾ ਚਾਹੀਦਾ ਵਾ ਔਰ ਇਹਨਾਂ ਨੂੰ ਪੁੱਛਣਾ ਵੀ ਚਾਹੀਦਾ ਵਾ ਔਰ ਇਹਨਾਂ ਤੋਂ ਹਰ ਗੱਲ ਦਾ ਜਵਾਬ ਵੀ ਲੈਣਾ ਚਾਹੀਦਾ ਵਾ। ਮੈਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਪੰਜਾਬ ਤੁਹਾਡਾ ਘਰ ਆ। ਪੰਜਾਬ ਦੇ ਲੋਕ ਜਾਗਣ, ਨੌਜਵਾਨੀ ਜਾਗੇ, ਮਾਈ ਭਾਈ ਬਜ਼ੁਰਗ ਸਭ ਜਾਗੋ।